ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਲਓ ਬਾਈ, ਅੱਜ ਤਰੀਕ ਹੈਗੀ ਹੈ 12 ਤੇ ਅੱਜ ਆਪਾਂ ਬਣਾਉਣੇ ਆ ਲਸਣ ਵਾਸਤੇ ਥਾਂ। ਪਹਿਲਾਂ ਹੀ ਪੱਟ ਗਏ ਸੀ, ਦੋ ਤਿੰਨ ਵਾਰੀ ਪਹਿਲਾਂ ਪੱਟਦਾ ਤੇ ਅੱਜ ਫੇਰ ਉਹ ਤੇ ਝੁੱਟੀ ਲਾਉਣੇ ਆ ਤੇ ਉੱਥੇ ਲਾਵਾਂਗੇ ਆਪਾਂ ਲਸਣ। ਤੇ ਬਾਕੀ ਆਪਾਂ ਲਸਣ ਦੀ ਬਣਾਵਾਂਗੇ ਜਦੋਂ ਲਾਵਾਂਗੇ ਵੀਡੀਓ, ਤੇ ਕਿਵੇਂ ਲਾਉਣੇ ਹੁੰਦੇ ਆਪਾਂ। ਤੇ ਨਾਲੇ ਤਾਂ ਉਹ 'ਚ ਗੰਦ ਨਹੀਂ ਹੁੰਦਾ, ਨਾਲੇ ਬਈ ਲਸਣ ਬਹੁਤ ਮੋਟੀ ਹੁੰਦੀ ਆ ਤੇ ਆਪਾਂ ਨੂੰ ਗੰਦ ਕੋਈ ਕੱਢਣਾ ਨਹੀਂ ਪੈਂਦਾ। ਮੁਰਕ ਹੁਣ ਹੁੰਦੀ ਉਹ ਕੇਰਾਂ ਨਿਕਲੂਗੀ ਤੇ ਜਦੋਂ ਠੰਡ ਪੈਣ ਲੱਗ ਗਈ ਆਪਦੇ ਆਪ ਮਰ ਜਾਂਦੀ ਆ। ਤੇ ਜਿਹੜਾ ਆਪਾਂ ਥਾਂ ਬਣਾਇਆ, ਪਹਿਲਾਂ ਪੱਟਿਆ ਜਾਂ ਹੁਣ ਪੱਟੀ ਜਾਂਦੇ, ਆਪਾਂ ਤੁਹਾਨੂੰ ਵਿਖਾਉਂਦੇ ਆ। ਤੇ ਤੁਸੀਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਚੰਗੀ ਤਾਂ ਕਹਿੰਦੇ ਆ ਵੀ ਆਪਾਂ ਹੱਥੀਂ ਮਿਹਨਤ ਕਰਦੇ ਆ, ਬਹੁਤ ਜ਼ਿਆਦਾ ਆਪਾਂ ਹੱਥੀਂ ਮਿਹਨਤ ਕਰਦੇ ਆ। ਜਿਵੇਂ ਥੋੜ੍ਹੇ ਥੋੜ੍ਹੇ ਥਾਂ ਪੱਟਣੇ ਹੁੰਦੇ ਆ, ਕੋਈ ਦੋ ਚਾਰ ਮਰਲੇ ਹੌਲੀ ਹੌਲੀ, ਆਪਾਂ ਉਹਨਾਂ ਵਾਸਤੇ ਟਰੈਕਟਰ ਨਹੀਂ ਭਜਾਉਂਦੇ ਤੇ ਆਪ ਹੀ ਪੱਟਦੇ ਆ ਤੇ ਆਪਦੇ ਹੱਥੀਂ ਮਿਹਨਤ ਕਰਦੇ ਆ। ਕਈ ਬੰਦਿਆਂ ਨੂੰ ਐਂ ਲੱਗਦਾ ਯਾਰ ਊਂ ਹੀ ਕਰੀ ਜਾਂਦੇ ਆ ਇਹ। ਇਹ ਤੁਹਾਡੇ ਸਾਹਮਣੇ ਆ ਬਈ ਜਿਹੜਾ ਕੁਛ ਹੈਗਾ, ਕੋਈ ਆਪਾਂ ਐਂ ਨਹੀਂ ਕਿ ਵੀ ਇਹ ਵਿਖਾਉਣੇ ਕੁਛ ਹੋਰ ਆ ਤੇ ਕਰਦੇ ਕੁਛ ਹੋਰ ਆ। ਜਿੰਨੀ ਵੀ ਸਬਜ਼ੀ ਆਪਾਂ ਲਾਉਣੇ ਆ, ਕੋਈ 5-7 ਮਰਲੇ 10 ਮਰਲੇ, ਸਾਰੀ ਆਪਾਂ ਆਪਦੇ ਹੱਥੀਂ ਪੱਟ ਕੇ ਬਣਾਉਣੇ ਆ, ਉੱਥੇ ਮਿਹਨਤ ਕਰਦੇ ਆ। ਹੋਰ ਵੀ ਜਿਹੜੀ ਕੋਈ ਆਪਾਂ ਆਪਦੀ ਖੇਤੀਬਾੜੀ ਕਰਦੇ ਉਹ 'ਤੇ ਆਪਾਂ ਜ਼ਿਆਦਾਤਰ ਆਪ ਹੀ ਮਿਹਨਤ ਕਰਦੇ ਆ। ਤੇ ਅਜੇ ਤੱਕ ਪਰਮਾਤਮਾ ਦੀ ਕਿਰਪਾ, ਤੰਦਰੁਸਤੀ ਆ ਤੇ ਵਧੀਆ ਚੱਲੀ ਜਾਂਦਾ ਕੰਮ। ਤੇ ਜਿਹੜੀ ਲੇਬਰ ਆਪਾਂ ਜਦੋਂ ਤੂੜੀ ਬਣਾਉਂਦੇ ਉਦੋਂ ਮਜਬੂਰੀ ਹੋ ਜਾਂਦੀ ਹੈ, ਨਹੀਂ ਤਾਂ ਛੇਤੀ ਕੀਤੇ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਨੂੰ ਲੋੜ ਨਹੀਂ ਪੈਂਦੀ। ਬਾਕੀ ਬਈ ਲੇਬਰਾਂ ਹੁਣ ਮਿਲਣੋਂ ਵੀ ਹਟ ਗਈਆਂ, ਜਿੰਨਾ ਆਪ ਕੰਮ ਕਰ ਲਾਂਗੇ ਓਨਾ ਹੀ ਚੰਗਾ ਤੇ ਉਵੇਂ ਉਵੇਂ ਸਰੀਰ ਢਲਦਾ ਜਾਊਗਾ। ਜ਼ਰੂਰੀ ਨਹੀਂ ਹੁੰਦਾ ਵੀ ਜੇ ਕੋਈ ਵੇਖਣ ਨੂੰ ਵੱਡੀ ਉਮਰ ਦੇ ਲੱਗਦੇ ਆ ਤੇ ਉਹ ਬੁੜੇ ਆ। 45-46 ਸਾਲ ਉਮਰ ਆ, ਕੋਈ ਐਂ ਨਹੀਂ ਕਿ ਵੀ 70 ਸਾਲ ਦੇ ਹੋ ਗਏ। ਕਈ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਮੈਨੂੰ ਸਮਝ ਨਹੀਂ ਲੱਗਦੀ ਵੀ ਆਪਣਾ ਕਦੇ ਕਹੀ ਚੱਕੀ ਹੋਵੇ ਨਾ ਚੱਕੀ ਹੋਵੇ, ਕਿੰਤੂ ਪਰੰਤੂ ਕਰਨਾ ਬਹੁਤ ਆਉਂਦਾ ਹੈ ਨਾ। ਤੇ ਚਲੋ ਉਹ ਉਹਨਾਂ ਦੀ ਹੈ ਨਾ ਮਾਨਸਿਕਤਾ ਜਾਂ ਉਹਨਾਂ ਦੀ ਸੋਚ ਹੈ, ਉਹਨਾਂ ਦਾ ਦਿਮਾਗ ਹੈ, ਜਿਵੇਂ ਵਰਤਣਾ ਕਿ ਨਹੀਂ, ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਹਾਂ। ਚਲੋ ਤੁਸੀਂ ਵੇਖੋ, ਆਪਾਂ ਹੁਣ ਜਿਹੜਾ ਥਾਂ ਪੱਟਦੇ ਹਾਂ ਉਹ ਵਿਖਾਉਂਦੇ ਹਾਂ ਤੁਹਾਨੂੰ। ਇਹ ਬਾਈ ਜੀ 2.5-3 ਮਰਲੇ ਥਾਂ ਹੈ ਜਿਹੜਾ ਆਪਾਂ ਪੱਟਿਆ। ਕਿਵੇਂ ਹੈ? ਹੈਂ?
ਨਿੱਕੀ ਨਿੱਕੀ ਚੱਲਣਾ। ਊਂ ਵਧੀਆ ਬਣ ਗਿਆ ਵਾਹਣ ਜਿਹਾ ਨਾ, ਨਹੀਂ ਤਾਂ ਵੀ ਪਹਿਲਾਂ ਇੱਥੇ ਕਿੰਨਾ ਗੰਦ ਜਿਹਾ ਸੀ। ਇੱਕ ਆਪਾਂ ਪਾਣੀ ਲਾਤਾ ਨਾ, ਪਾਣੀ ਲਾ ਕੇ ਮੁੜ ਕੇ ਉੱਤੋਂ ਮੀਂਹ ਪੈ ਗਿਆ, ਆਪਾਂ ਨੂੰ ਫਿਰ ਟਾਈਮ ਹੀ ਨਹੀਂ ਮਿਲਿਆ, ਗਿੱਲਾ ਹੋ ਗਿਆ ਕੰਮ। ਆਹ ਦੇਖੋ ਬਈ, ਲਸਣ ਵਾਸਤੇ ਤਿਆਰ ਕਰੀ ਜਾਂਦੇ ਆ। ਤੇ ਆ ਬੂਝੇ ਬਾਝੇ ਜਿਹੇ ਥੱਲਿਓਂ ਸਵਾਰ ਤੇ ਸਾਰੇ। ਆ ਪਤਾ ਨਹੀਂ ਊਂ ਹੀ ਬੀਜਿਆ ਸੀਗਾ, ਵੇਖੀ ਹੈਂ, ਛਾਵੇਂ ਕਰਕੇ ਬੀਜਤਾ। ਮੈਂ ਤਾਂ ਕਿਹਾ ਕਾਹਦਾ ਉੱਗਰਨਾ, ਇਹ ਉੱਗਰਦਾ ਨਹੀਂ ਹੁੰਦਾ ਛੇਤੀ, ਤੇ ਬਹੁਤ ਛੇਤੀ ਉੱਗਰਿਆ ਯਾਰ, ਇਹ ਤਾਂ ਕਮਾਲ ਹੀ ਹੋ ਗਈ। ਇੱਧਰ ਗਿੱਲਾ ਨਾਲ ਨਾਲ ਝੋਨੇ ਦੇ ਨਾ। ਚੱਲ ਹੋ ਜੂਗਾ ਸੈੱਟ। ਹਜੇ ਤਾਂ ਆਪਾਂ ਵੀਰਵਾਰ ਨੂੰ ਵਾਰੀ ਆ, ਉਦਣ ਪਾਣੀ ਆ ਗਿਆ ਤਾਂ ਮੈਂ ਤਾਂ ਉਦਣ ਨਿਬੇੜ ਦਈਏ ਕੰਮ, ਹਨਾ। ਹਾਲ ਤਾਂ ਬੁੱਧਵਾਰ ਨੂੰ ਲੱਗ ਜੇ ਨਾ, ਪਰਸੋਂ ਕਿ ਆ ਸੋਮਵਾਰ ਹੈ। ਕੱਲ੍ਹ ਦਾ ਤਾਂ ਹੋਰ ਟਾਰਗੇਟ ਹੈ ਯਾਰ ਇੱਕ। ਕੱਲ੍ਹ ਨੂੰ ਤਾਂ ਹੋ ਸਕਿਆ ਨਾ ਆਪਾਂ ਰੂੜੀ ਤੇ ਲਾਉਣੀ ਹੈ ਝੁੱਟੀ, ਜਿਹੜੀਆਂ ਹੈਗੀਆਂ ਨਾ ਪੰਜ ਛੇ ਟਰਾਲੀਆਂ। ਇੱਕ ਇਹਦੇ ਚ ਲਾ ਦਿਆਂ ਘਾਹ ਬੀਜਣਾ ਜਿਹਦੇ ਚ ਸੁੱਖੇ ਹੈਂ, ਤੇ ਕੁਛ ਉੱਥੇ ਡੰਪ ਤੇ ਲਾ ਦਿਆਂਗੇ। ਐ ਨਾ ਜੇ ਆਪਾਂ ਆਖੀਏ ਵੀ ਕਣਕ ਵਾਲੇ ਵਾਹਣ 'ਚ ਹੁਣ ਪਾ ਦਿਆਂਗੇ, ਹੁਣ ਤਾਂ ਮੁਸ਼ਕਲ ਹੈ, ਇਹ ਐ ਨਹੀਂ ਪਤਾ ਲੱਗਣਾ ਅੱਗ ਲੱਗੂ ਕਿ ਗੱਠਾਂ ਚੱਕਣਗੇ, ਕੀ ਬਣੂਗਾ ਕਿ ਨਹੀਂ। ਆਹ ਬਾਸਪਤੀ ਨੂੰ ਪਾਣੀ ਲਾਉਣਾ ਪਊ ਆਪਣੇ ਨੂੰ। ਉਵੇਂ ਲਾਵਾਂਗੇ ਲਸਣ ਜਿਵੇਂ ਆਪਾਂ ਡਰਿਲ ਨਾਲ। ਚੰਗਾ ਲਿਆ ਏ। ਐ ਬੰਦਾ ਨਿੱਤ ਯਾਰ ਕੋਈ ਘੰਟਾ ਕੰਮ ਕਰੇ, ਹੈ ਨਾ, ਸਿਹਤਾਂ ਕਿੱਥੇ ਖਰਾਬ ਹੁੰਦੀਆਂ। ਕੀ ਹੈ?
ਆਹ ਕੀ ਹੋ ਗਿਆ ਇਹ? ਗਰਮੀ ਜੀ ਪਾਉਣ ਲੱਗ ਗਿਆ ਦਿਨੇ ਯਾਰ, ਹੈਨਾ? ਉਹ ਵੀਡੀਓ ਹੀ ਆਉਂਦੀ ਹਰਿਆਣੇ ਵਾਲੇ ਦੀ ਸੁੱਖੀ ਕਰੀ। ਉਹਦੇ ਕੋਲ ਕਹੀ ਵੇਖ ਕਿੱਡੀ ਹੁੰਦੀ।
ਫੁੱਟ ਚੌੜੀ, ਫੁੱਟ ਤੋਂ ਜ਼ਿਆਦਾ ਹੀ ਹੁੰਦੀ ਚੌੜੀ।
ਆ ਮੂੰਹ ਜਿਹਾ ਬੰਨ੍ਹਤਾ। ਇੱਥੇ ਡਲੀ ਲੱਗੇ ਮਾੜੀ ਜਿਹੀ। ਐਂ ਕਰਦੇ ਕਿ ਨਹੀਂ? ਬਸ।
ਬਸ।